ਥਾਣਾ ਫਲੋਰ ਦੀ ਪੁਲਿਸ ਵੱਲੋਂ ਸ਼ੁਲੇ ਬਾਜ਼ਾਰ ਵਿਖੇ ਚਲੀਆਂ ਗੋਲੀਆਂ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹਾਸਲ ਕੀਤੀ ਵੱਡੀ ਸਫਲਤਾ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼ਰਵਨ ਸਿੰਘ ਬਲ ਅਤੇ ਥਾਣਾ ਫਲੋਰ ਦੇ ਮੁੱਖ ਅਫਸਰ ਐਸਐਸਓ ਸੰਜੀਪ ਕਪੂਰ ਵੱਲੋਂ ਉਨ੍ਹਾਂ ਦੇ ਬਿਆਨਾਂ ਦੇ ਆਧਾਰ ਤੇ ਮੁਕਦਮਾ ਦਰਜ ਕੀਤਾ ਗਿਆ ਹੈ ਮੁਦਈ ਦੇ ਘਰ ਜਾ ਕੇ ਮੁਦਈ ਦੇ ਉਸਦੇ ਪੂਰੇ ਪਰਿਵਾਰ ਨੂੰ 12 ਬੋਰਡ ਰਾਈਫਲ ਦਿਖਾ ਕੇ ਡਰਾ ਧਮਕਾ ਕੇ ਉਨ੍ਹਾਂ ਦੀ ਕੁੱਟਮਾਰ ਕਰਨ ਅਤੇ ਤੱਕੇ ਨਾਲ ਉਨ੍ਹਾਂ ਦਾ ਟਰੈਕਟਰ ਲੈ ਕੇ ਜਾਣ ਅਤੇ 12 ਬੋਰਡ ਰਾਈਫਲ ਦੇ ਹਵਾਈ ਫਾਇਰਿੰਗ ਕਰਕੇ ਡਰਾ ਧਮਕਾ ਕੇ ਉਨ੍ਹਾਂ ਦੀ ਕੁੱਟਮਾਰ ਕਰਕੇ ਉਸਦੇ ਪਿਤਾ ਪਾਸੋਂ ਖਾਲੀ ਸਟੈਂਪ ਪੇਪਰਾਂ ਉੱਪਰ ਤੱਕੇ ਨਾਲ ਅੰਗੂਠੇ ਅਤੇ ਦਸਤਖਤ ਕਰਾਉਣ ਸੰਬੰਧੀ ਉਕਤ ਮੁਕਦਮਾ ਰਜਿਸਟਰ ਕੀਤਾ ਗਿਆ ਹੈ ਦੋਸ਼ੀ ਨੂੰ ਅਦਾਲਤ 'ਬੀ ਲੈਗ' ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕਰਕੇ ਮੁੰਦਲੀ ਪੁਸ਼ਕਿਤ ਕੀਤੀ ਜਾ ਰਹੀ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ ਸਰ ਪਿਛਲੇ ਦਿਨੀ ਜਿਮਿਨੀ ਬਾਲ ਨੂੰ ਲੈ ਕੇ ਫੈਰਕ ਹੋਈ ਸੀ ਪਤਾ ਲੱਗਾ ਵੀ ਤੁਸੀਂ ਉਸ ਕੇਸ ਵਿੱਚ ਉਹ ਲੜੀਂਦੇ ਜਿਹੜੇ ਮਾਮਲ ਜਮ ਹੈਗੇ ਤੁਸੀਂ ਕਾਬੂ ਕੀਤੇ ਹੈਗੇ ਸਰ ਕੀ ਸਾਰਾ ਮਾਮਲਾ ਹੈਗਾ ਕਿੰਨੇ ਬੰਦੇ ਤੁਸੀਂ ਕਾਬੂ ਕੀਤੇ ਹੋ ਅ دہشت ਫਲਾਨ ਨੂੰ ਲੈ ਕੇ ਕਈ ਅੰਸਰ ਸਰ ਗਰਮ ਹੁੰਦੇ ਨੇ ਜਲੰਧਰ ਵਿਖੇ ਪੁਲਿਸ ਪਹਿਲਾਂ ਤੋਂ ਹੀ ਇਹੋ ਜਿਹੇ دہشتਗਰ ਜੋ ਕਿ دہشت ਫਲਾਉਂਦੇ ਆ ਇਹਨਾਂ ਦੇ ਖਿਲਾਫ ਸ਼ੁਰੂ ਤੋਂ ਹੀ ਨੁਕੀਲ ਕਸਦੀ ਰਹੀ ਹੈ ਇਸੀ ਕੜੀ ਵਿੱਚ ਸਾਡੇ ਜਿਲੰਦਰ ਦੇ ਅਤੇ ਸਰਦਾਰ ਹਰਕਮਨਪ੍ਰੀਤ ਸਿੰਘ ਖਾਕਾ ਤੇ ਡੀਐਸਪੀ ਫਲੋਰ ਸਰਦਾਰ ਸਰਵਨ ਸਿੰਘ ਬਲਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਜੋ ਅੰਸਰ ਜੋ ਕਿ ਕਾਨੂੰਨ ਦੇ ਸ਼ਾਸਨ ਨੂੰ ਚੈਲੰਜ ਕਰਦੇ ਆ ਅਤੇ ਇਹ ਦੱਸਦੇ ਆ ਕਿ ਅਸੀਂ ਕਾਨੂੰਨ ਦੇ ਸ਼ਾਸਨ ਨੂੰ ਨਹੀਂ ਮੰਨਦੇ ਅਤੇ ਦਸ਼ਤ ਫਿਲਾਉਂਦੇ ਨੇ ਇਸੀ ਕੜੀ ਵਿੱਚ ਇਹ ਲੋਕਾਂ ਨੂੰ ਠੱਲਪਾਂ ਸਬੰਧੀ 81 ਇੱਕ ਮੁਕੱਦਮਾ ਨੰਬਰ 15 ਮਿਤੀ 17 1225 ਦਰਜ ਰਜਿਸਟਰ ਕੀਤਾ ਸੀ ਜੋ ਸਤਰਾਮ ਸਿੰਘ ਪੁੱਤਰ ਬਲਦੇਵ ਸਿੰਘ ਨੇ ਪੁਲਿਸ ਨੂੰ ਬਿਆਨ ਦਰਜ ਕਰਵਾਇਆ ਸੀ ਕਿ ਪਹਿਲਾਂ ਲੋਹੜੀ ਵਾਲੇ ਦਿਨ 13 ਤਾਰੀਖ ਨੂੰ ਬਲਜੀਤ ਸਿੰਘ ਬਿੱਲਾ ਗੁਰਪ੍ਰੀਤ ਸਿੰਘ ਗੋਰਾ ਆਪਣੇ ਹੋਰ ਸਾਥੀਆਂ ਨਾਲ ਜੋ ਕਿ ਕੜਾਨੇ ਦੇ ਰਹਿਣ ਵਾਲੇ ਆ ਇਹਨਾਂ ਨੇ ਗਨ ਪੁਆਇੰਟ ਤੇ ਇਹਨਾਂ ਤੋਂ ਇੱਕ ਟਰੈਕਟਰ ਦੀ ਖੋਹ ਕੀਤੀ ਸੀ ਘਰ ਦੇ ਵਿੱਚ ਆ ਕੇ ਤੇ ਇਹ ਪਰਿਵਾਰ ਇੰਨਾ ਜ਼ਿਆਦਾ ਡਰ ਗਿਆ ਸੀ ਇਹਨਾਂ ਨੇ ਸਬੰਧੀ ਪੁਲਿਸ ਨੂੰ ਜਾਂ ਆਲੇ ਦੁਆਲੇ ਕਿਸੇ ਨੂੰ ਵੀ ਤਲਾਸ਼ ਨਹੀਂ ਦਿੱਤੀ 17 ਤਾਰੀਖ ਨੂੰ ਉਕਤ ਦੋਸ਼ੀ ਬਲਜੀਤ ਸਿੰਘ ਬਿੱਲਾ ਗੁਰਪ੍ਰੀਤ ਗੋਰਾ ਗੁਰਜੀਤ ਕੌਰ ਹਰਜੀਤ ਕੌਰ ਬਲਵਿੰਦਰ ਸਿੰਘ ਸਮੇਤ ਤਿੰਨ ਹੋਰ ਵਿਅਕਤੀ ਹਰਵੀਰ ਸਿੰਘ ਹੈਪੀ ਤੇ ਹਰਪ੍ਰੀਤ ਸਿੰਘ ਅੱਜ ਜਾਨ ਇਸ ਵਿੱਚ ਦੋ ਅਣਚਾਹੇ ਆਦੇ ਹੋਰ ਮਾੜੂ ਹਥਿਆਰਾਂ ਨਾਲ ਤੇ ਗਨ 12 ਬੋਰ ਦੀ ਰਾਈਫਲ ਦਾ ਇਸਤੇਮਾਲ ਕਰਦੇ ਹੋਏ ਅਤੇ ਇਸਨਾਂ ਨੇ ਮੌਕੇ ਤੇ ਫਾਇਰ ਵੀ ਕੀਤਾ ਇਹ ਪਤਾ ਲੱਗਿਆ ਤੇ ਜਿਸਮ ਦੀ ਸਾਨੂੰ ਖੋਜ ਵੀ ਮਿਲਿਆ ਇਹਨਾਂ ਨੇ ਸਤਨਾਮ ਸਿੰਘ ਕੰਪਲੇਨੈਂਟ ਦੇ ਪਿਤਾ ਬਲਦੇਵ ਸਿੰਘ ਨੂੰ ਪ੍ਰੋਪਰ ਗਨ ਪੁਆਇੰਟ ਤੇ ਰੱਖ ਕੇ ਉਸ ਤੋਂ ਖਾਲੀ ਕਾਗਜ਼ਾਤਾਂ ਤੇ ਦਸਤਖਤ ਕਰਾਏ ਤੇ ਸ਼ਟਾਮਾ ਤੇ ਸਾਈਨ ਕਰਾ ਲਿਆ ਜੋ ਇਹ ਦੱਸਣੇ ਹੋਗੇ ਕਿ ਉਹ ਜੋ ਸਕਨਾਮ ਸਿੰਘ ਦਾ ਪਰਿਵਾਰ ਹੈ ਇੱਕ ਨੌਕਲੀ ਜਗ੍ਹਾ ਤੇ ਰਹਿ ਰਿਹਾ ਹੈ ਉਕਤ ਜਗ੍ਹਾ ਜਸਬੀਰ ਕੌਰ ਜੋ ਕਿ ਦੋਸ਼ੀ ਬਲਵਿੰਦਜੀਤ ਸਿੰਘ ਦੀ ਭੂਆ ਦੀ ਹੈ ਤੇ ਇਹ ਉਕਤ ਜਗ੍ਹਾ ਤੇ ਆਪਣਾ ਹੱਕ ਜਮਾਉਂਦੇ ਨੇ ਦੋਸ਼ੀ ਤੇਰੇ ਤੇ ਚਾਹੁੰਦੇ ਸੀ ਕਿ ਇਹ ਜਗ੍ਹਾ ਖਾਲੀ ਕਰ ਜਾਣ ਤੇ ਕੰਪਲੇਨੈਂਟ ਤੇ ਉਸ ਜਗ੍ਹਾ ਦੀ ਦੇਖਰੇਖ ਕਰਦੇ ਸੀ ਜੀ ਸਰ ਸਰ ਜਿਹੜੇ ਇੱਥੇ ਕਾਬਜ਼ ਹੈਗੇ ਜਗ੍ਹਾ ਤੇ ਇਹ ਬੇਸਿਕਲੀ ਜਗ੍ਹਾ ਜਸਬੀਰ ਕੌਰ ਕਾਬਜ਼ ਹੈ ਜਸਬੀਰ ਕੌਰ ਦੇ ਨਾਂ ਤੇ ਵੀ ਜਗ੍ਹਾ ਨਹੀਂ ਹੈਗੀ ਜੋ ਉਹਨਾਂ ਦੇ ਦਸਨੀਯੋਗ ਮੁਤਾਬਕ ਹੈ ਕਿਉਂਕਿ ਇਹ ਜਗ੍ਹਾ ਲੋਟਡ ਹੁੰਦੀ ਆ ਤੇ ਇਸ ਬੰਦੀ ਇਹ ਇਸ ਦੀ ਦੇਖ ਰੇ ਅੱਗੇ ਬਲਦੇਵ ਸਿੰਘ ਦਾ ਪਰਿਵਾਰ ਕਰ ਰਿਹਾ ਸੀਗਾ ਤੇ ਜਿਸ ਨੂੰ ਲੈ ਕੇ ਕੜਿਆਨੇ ਦੇ ਇਹ ਸਾਰੇ ਦੋਸ਼ੀ ਇਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੇ ਸੀ ਤੇ ਉਸ ਦਿਨ ਇਹ ਦੋ ਗੱਡੀਆਂ ਤੇ ਗਏ ਸੀ ਇੱਕ ਜ਼ੈਲੋ ਗੱਡੀ ਤੇ ਤੇ ਇੱਕ ਵਰਨਾ ਗੱਡੀ ਤੇ ਵਰਨਾ ਗੱਡੀ ਤੇ ਜੋ ਐਬਸਕਾਂਟਡ ਦੋਸ਼ੀ ਹੈ ਜਿਵੇਂ ਉਹਨਾਂ ਪਾਸ ਹੈ ਤੇ ਜ਼ਾਇਲੋ ਗੱਡੀ ਸੀ ਰਿਕਵਰ ਕਰ ਲਈ ਹੈ ਤੇ ਮੁਕਦਮੇ ਵਿੱਚ ਵਰਤਿਆ 12 ਬੋਰ ਰਾਈਫਲ ਵੀ ਰਿਕਵਰ ਹੋ ਚੁੱਕੀ ਹੈ ਜੋ ਕਿ ਬਲਵਿੰਦਰ ਸਿੰਘ ਦੇ ਨਾਂ ਤੇ ਲਾਇਸੈਂਸੀ ਹੈ ਤੇ ਅਸੀਂ ਸੰਬੰਧੀ 5 ਜ਼ਿੰਦਾਕਾਰ 40 ਜ਼ਿੰਦਾਕਾਰ ਤੂਸ ਇੱਕ ਮਿਸ ਕਾਰਤੂਸ ਤੇ ਇੱਕ ਖੋਲ ਬਰਾਮਦ ਕੀਤਾ ਤੇ ਜੋ ਟਰੈਕਟਰ ਇਹਨਾਂ ਨੇ ਖੋਹ ਕੀਤਾ ਸੀਗਾ ਖੋਹ ਕਹੇ ਦੀਏ ਜਾਂ ਡਕੈਤੀ ਕਹੇ ਦੀਏ ਜੋ ਵੀ ਆ ਅਸੀਂ ਉਹ ਵੀ ਰਿਕਵਰ ਕਰ ਲਿਆ ਹੋਇਆ ਹੈ ਤੇ ਮੁਕਦਮੇ ਦੀ ਤਫਤੀਸ਼ ਜਾਰੀ ਹੈ ਇਦੇ ਵਿੱਚ ਹੋਰ ਵੀ ਕੋਈ ਬੰਦੀ ਆ ਪੰਜ ਦੋਸ਼ੀਆਂ ਤੋਂ ਇਲਾਵਾ ਤਿੰਨ ਦੋਸ਼ੀ ਹੋਰ ਹਰਵੀਰ ਸਿੰਘ ਹੈਪੀ ਤੇ ਹਰਪ੍ਰੀਤ ਸਿੰਘ ਵੀ ਭੱਜੇ ਹੋਇਆ ਜਿਨ੍ਹਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਨਹੀਂ ਇਸ ਨੂੰ ਵੈਰੀਫਾਈ ਕਰ ਰਹੇ ਹਾਂ